ਹਾਂਜੀ ਭੈਣ ਜੀ, ਜਿਹੜਾ ਐਕਸੀਡੈਂਟ ਹੋਇਆ ਖਾਟੀ ਦੇ ਨਜ਼ਦੀਕ, ਤੇ ਤੁਹਾਡੇ ਕੀ ਲੱਗਦੇ ਆ ਜੀ ਇਹ?
ਖਾਡੀ ਕੋਲ। ਇਹ ਮੇਰੇ ਘਰ ਵਾਲੇ ਆ।
ਤੇ ਕੀ ਵਜ੍ਹਾ ਇਹਨਾਂ ਦੇ ਵਿੱਚ?
ਇਹਨਾਂ ਦੇ ਵਿੱਚੋਂ ਕਾਰ ਵੱਜੀ ਸੀ।
ਤੇ ਕਿੰਨੀਆਂ ਕੁ ਸੱਟਾਂ ਲੱਗ ਚੁੱਕੀਆਂ?
ਹਾਂਜੀ, ਕਾਰ ਹੁਸ਼ਿਆਰਪੁਰ ਦੇ ਸੀ ਮੁੰਡੇ ਆਂਦੇ ਸੀ, ਸੱਟਾਂ ਬਹੁਤ ਤੇ ਸੱਟਾਂ ਇਹਦੇ ਜ਼ਿਆਦੇ ਲੱਗ ਗਈਆਂ ਸੀ। ਹਾਂਜੀ।
ਤੇ ਕਿੱਥੇ ਦੇ ਰਹਿਣ ਵਾਲੇ ਤੁਸੀਂ?
ਅਸੀਂ ਜਗਜੀਤਪੁਰ।
ਜਗਜੀਤਪੁਰ ਦੇ?
ਹਾਂਜੀ।
ਤਾਂ ਕੀ ਨਾਮ ਹੈ ਸਰਦਾਰ ਜੀ?
ਇਹਦਾ ਨਾਂ ਸ਼ਾਮ ਸਿੰਘ।
ਸ਼ਾਮ ਸਿੰਘ।
ਸ਼ਾਮ ਸਿੰਘ।
ਤੇ ਜਿਹੜਾ ਐਕਸੀਡੈਂਟ ਹੋਇਆ ਬਿਲਕੁਲ ਖਾਡੀ ਦੇ ਨਜ਼ਦੀਕ ਆ ਨਾ ਇਹ?
ਹਾਂਜੀ, ਖਾਡੀ ਦੇ ਵਿੱਚ ਹੀ।
ਤੇ ਜਿਹੜੇ ਗੱਡੀ ਵਾਲੇ ਤੁਹਾਨੂੰ ਮਿਲੇ ਆ ਕਿ ਛੱਡ ਕੇ ਗਏ ਜਾਂ
ਗੱਡੀ ਵਾਲੇ ਮਿਲੇ ਤਾਂ ਸਹੀ ਹੈ, ਉਹ ਇੱਕੋ ਵਾਰੀ ਆਏ ਆ ਗੱਡੀ ਵਾਲੇ, ਦੁਬਾਰਾ ਆਂਦੇ ਨਹੀਂ।
ਮਿਲੇ ਨਹੀਂ ਤੁਹਾਨੂੰ?
ਹਾਂ, ਮਿਲੇ ਤੇ ਹੈ, ਬਸ ਲਾ ਰਹੇ ਉਹਦਾ ਮਤਲਬ ਕਿ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ?
ਸਾਨੂੰ ਬਾਈ ਦਿਨ ਹੋ ਗਿਆ ਭਾਜੀ।
ਇੱਥੇ?
ਹਾਂਜੀ, ਇੱਥੇ ਨਹੀਂ, ਇੱਥੇ ਰਾਤ ਦੇ ਆਏ ਆ।
ਕਿੱਦਾਂ?
ਪਹਿਲਾਂ ਅਸੀਂ ਜਲੰਧਰ ਸੀ, ਜਲੰਧਰ ਤੋਂ ਬਾਅਦ ਸ੍ਰੀ ਰਾਮ ਅਰਮਾਨ ਹਸਪੀਟਲ, ਉਹਨਾਂ ਨੇ ਫਿਰ ਚੰਡੀਗੜ੍ਹ ਭੇਜਿਆ ਤੇ ਉਹ ਕਹਿੰਦੇ ਵੀ ਠੀਕ ਆ ਹੁਣ, ਫਿਰ ਛੁੱਟੀ ਦੇ ਦਿੱਤੀ ਉਹਨਾਂ ਨੇ ਸਾਨੂੰ। ਉਹਦੇ ਬਾਅਦ ਚ ਕੱਲ੍ਹ ਜ਼ਿਆਦਾ ਢਿੱਲੇ ਹੋ ਗਏ, ਫਿਰ ਅਸੀਂ ਇੱਥੇ ਲਿਆਂਦੇ, ਉੱਦਾਂ ਸਹੀ ਆ ਮਾੜਾ ਜਿਹਾ।
ਹੁਣ ਠੀਕ ਆ?
ਹਾਂਜੀ।
ਠੀਕ ਆ ਜੀ, ਪਰਮਾਤਮਾ ਕਰੇ ਜਲਦੀ ਤੰਦਰੁਸਤ ਹੋ ਜਾਓ।
ਹਾਂਜੀ, ਬਸ ਇਹੀ ਹੈ ਪਰਮਾਤਮਾ। ਨਿੱਕੇ ਨਿੱਕੇ ਬੱਚੇ ਆ ਮੇਰੇ ਭਾਜੀ, ਛੋਟੇ ਛੋਟੇ ਬੱਚੇ ਆ ਤਿੰਨ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਹਾਂਜੀ, ਇਹ ਗੇੜਾ ਹੀ ਲਾਉਂਦੇ ਸੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਸਰਕਾਰ ਤੋਂ ਬਸ, ਹਾਂਜੀ, ਇਹਨਾਂ ਦਾ ਇਲਾਜ ਹੋ ਜਾਵੇ।